ਤੋ ਸਿੱਖ ਕੌਮ ਦੀ ਜਿਹੜੀ ਪਹਿਲੀ ਲੜਾਈ ਹੈ, ਉਹ ਧਰਤੀ ਤੇ ਨਹੀਂ ਹੋਈ ਗੁਰਮੁਖੋ। ਜਿੱਥੇ ਅੱਜ ਅੰਮ੍ਰਿਤਸਰ ਦੀ ਜੇਲ੍ਹ ਆ ਨਾ, ਜੇਲ੍ਹ ਗੁਮਟਾਲਾ, ਇਹ ਇਲਾਕਾ ਉਸ ਵੇਲੇ ਬਿਲਕੁਲ ਜੰਗਲਾਤ ਜਿਹਾ ਸੀ। ਇੱਥੇ ਸ਼ਾਹਜਹਾਨ ਬਾਦਸ਼ਾਹ ਦੇ ਸਿਪਾਹੀ ਜਿਹੜੇ ਨੇ ਆਪਣੇ ਜਾਨਵਰ ਬਾਜਾਂ ਨੂੰ ਲੈ ਕੇ ਆਉਂਦੇ ਸੀ। ਇਧਰੋਂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੇ ਬਾਜ ਸਿੰਘ ਲੈ ਕੇ ਜਾਂਦੇ ਸੀ। ਸਿੱਖ ਕੌਮ ਦੀ ਪਹਿਲੀ ਲੜਾਈ ਜਿਹੜੀ ਆ ਉਹ ਧਰਤੀ ਤੇ ਨਹੀਂ, ਅਸਮਾਨ ਵਿੱਚ ਹੋਈ ਆ। ਗੁਰੂ ਕੇ ਬਾਜ ਨੇ ਸ਼ਾਹਜਹਾਨ ਬਾਦਸ਼ਾਹ ਦਾ ਬਾਜ ਉਹ ਆਕਾਸ਼ ਵਿੱਚ ਉਡਾਰੀਆਂ ਪਿਆ ਮਾਰਦਾ ਸੀ। ਗੁਰੂ ਕੇ ਬਾਜ ਨੇ ਬਾਦਸ਼ਾਹ ਦਾ ਬਾਜ ਜਿਹੜਾ ਉਹ ਐਸਾ ਝਪਟਿਆ, ਐਸਾ ਝਮਟਿਆ, ਉਹਦੇ ਆਕਾਸ਼ ਦੇ ਵਿੱਚ ਹੀ ਸਾਰੇ ਖੰਭ ਤੋੜ ਮਾਰੇ ਤੇ ਮਾਰ ਮਾਰ ਪੰਜੇ ਜ਼ਖਮੀ ਕਰ ਮਾਰਿਆ। ਉਹ ਜ਼ਖਮੀ ਹੋ ਕੇ ਥੱਲੇ ਡਿੱਗਾ, ਆਖਰ ਉਹ ਦਮ ਤੋੜ ਗਿਆ। ਉੱਥੋਂ ਫਿਰ ਸਾਲਾ ਸਾਰੇ ਦਾ ਸਾਰਾ ਲੜਾਈ ਦਾ ਮੁੜ ਮੁੱਢ ਵੱਜਾ। ਖਾਲਸਾ ਪੰਥ ਦੀ ਪਹਿਲੀ ਜੰਗ ਜਿਹੜੀ ਆ ਉਹ ਗੁਰੂ ਕੇ ਰੱਖੇ ਹੋਏ ਬਾਜ ਵੀ ਫੌਜ ਦਾ ਹਿੱਸਾ ਹੈ। ਇਹ ਨਾ ਸਮਝਣਾ ਕਿ ਪੰਛੀ ਪਰਿੰਦਾ ਆ, ਬਸ ਕਰੋ। ਬਾਜ ਜਿਹੜਾ ਗੁਰੂ ਕੇ ਫੌਜ ਦਾ ਹਿੱਸਾ ਆ। ਪਹਿਲੀ ਲੜਾਈ ਖਾਲਸੇ ਪੰਥ ਦੀ ਜਿਹੜੀ ਆਕਾਸ਼ ਵਿੱਚ ਲੜੀ ਗਈ।